ਲਾਪਰਵਾਹੀ ਉਹ ਗਗਨਦੀਪ ਦੀ, ਉਹਨੇ ਟੀਕੇ ਗਲਤ ਲਾਏ ਆ। ਉਹ ਰਾਇਆ ਹਸਪਤਾਲ ਦੀ ਪੱਟੀ ਦੇ।
ਆਪਣਾ ਕਿਹੜਾ ਚੈਨਲ?
ਚਲੋ ਯਾਰ, ਪੱਟੀ ਗੱਡੀ ਮੋੜ ਅਮਨ, ਗੱਡੀ ਮੋੜ ਯਾਰ, ਪੱਟੀ ਚੱਲਦੇ ਆ।
ਤੁਹਾਡਾ ਫਰਜ਼ ਵੀ ਕਿਸੇ ਦੀ ਸਲਾਹ ਲੈਣ ਦਾ ਕੋਈ ਪਤਾ ਲੱਗਦਾ, ਕੋਈ ਸੁਰ
ਤੂੰ ਪੱਟੀ ਚੱਲ ਯਾਰ, ਤੇਰਾ ਸਾਲਾ
ਮੈਂ ਘਰੇ ਫੋਨ ਲਾ ਕਿੱਥੇ ਭਾਜੀ ਭਾਜੀ ਉਹਨਾਂ ਨੂੰ ਫੋਨ ਲਾਇਆ ਵਾ ਸਾਥ, ਭਾਬੀ ਉਹਨਾਂ ਨੂੰ ਦੱਸ ਗਿਆ, ਪੁੱਛੋ ਮੈਂ ਭਾਬੀ ਅਰਸ਼ ਨੂੰ ਦੱਸ ਕੇ ਆਇਆ ਮੈਂ।
ਨੂੰ ਫੋਨ ਲਾਇਆ ਮੈਨੂੰ? ਭਾਬੀ ਨੂੰ ਕਿਸੇ ਨੂੰ ਨੀ ਦੱਸ ਕੇ ਆਏ।
ਬਿਆਨ ਦਿੱਤੇ ਆ। ਭਾਬੀ ਅਰਸ਼ ਨੂੰ ਦੱਸ ਕੇ ਆਇਆ ਮੈਂ।
ਚਲੋ ਪੱਟੀ, ਜਿਹੜੇ ਹਸਪਤਾਲ ਖੜਿਆ ਸੀ, ਖੜੋ ਮੈਨੂੰ ਉੱਥੇ।
ਚਲੋ ਯਾਰ, ਪੱਟੀ ਚੱਲ ਕੇ ਗੱਡੀ ਮੋੜ।
ਮੈਂ ਕੁੜੀ ਵਿੱਚੋਂ ਕੱਢਣੀ ਜੋ ਆਹੋ, ਸਿੱਧੀ ਜਿਹੜੀ ਗੱਲ ਜੀ।
ਕੋਈ ਨਹੀਂ ਯਾਰ, ਚੱਲ ਹਸਪਤਾਲ ਚੱਲ ਕੇ।
ਵਾਲਾ ਨਾ ਜਿਹੜਾ ਉਹਨੇ ਲੱਤਾਂ ਮਾਰੀਆਂ।
ਆ ਚੱਲ ਚੱਕ ਬੋਲੀਏ, ਬੋਲਣਾ ਮੈਂ ਪਤਾ ਕਿਸ ਤਰ੍ਹਾਂ।
ਕੀ ਨਾਮ
ਕੀ ਨਾਂ ਕੀ ਤੇਰਾ?
ਮੇਰਾ ਰਣਜੀਤ ਸਿੰਘ ਹੈ, ਮੈਂ ਘਰ ਦਾ ਆ। ਉਹਨਾਂ ਲੱਤਾਂ ਮਾਰੀਆਂ ਮੇਰੇ, ਉਹ ਹੱਥ ਦੂਜੇ ਹਸਪਤਾਲ ਵਾਲਿਆਂ ਨੇ ਜਿਹੜੇ ਆਏ, ਤੇ ਦੂਜਾ ਡਰਾਈਵਰ ਤੇ ਦੂਜਾ ਕੰਪਾਊਂਡਰ।
ਹੋਈ ਹੈ ਕੁੜੀ ਦੀ?
ਉੱਥੇ ਹੋਈ ਆ, ਇੱਥੇ ਆਂਦੇ ਵੀ ਆਪਾਂ ਇੱਥੇ ਖੜਨੀ ਆ। ਇੱਥੇ ਇੰਟੀਵੇਟਰ ਜੇ ਤੇ ਪਾਤੀ ਆ ਤੇ ਚੱਲਦੀ ਆ, ਚੱਲਦਾ ਜਾ। ਮੈਨੂੰ ਪਤਾ ਲੱਗ ਗਿਆ ਕਿਉਂਕਿ ਮੈਂ ਲੱਗਾ ਰਿਹਾ ਉੱਥੇ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਨਹੀਂ।
ਸਾਨੂੰ ਤੂੰ ਦੱਸਦਾ ਹੀ ਕੋਈ ਨਹੀਂ ਪਿਆ, ਤੂੰ ਮੂੰਹ ਉਧਰ ਕਰੀ ਜਾਂਦਾ, ਸਿੱਧਾ ਗਲੋ ਅਸੀਂ ਪੁੱਛਣ ਤੇ
ਇੱਧਰ ਗੱਲ
ਗੱਲ ਕਰ।
ਚੱਲ ਧਿਆਨ ਨਾਲ।
ਦੋ ਮਿੰਟ, ਫਿਰ ਆਹ ਗੱਲ ਰਮਾਨ ਨਾਲ ਵਾਰੀ ਵਾਰੀ।
ਹਾਂਜੀ, ਕੀ ਨਾਂ ਤੇਰਾ?
ਮੇਰਾ ਰਣਜੀਤ ਸਿੰਘ ਆ।
ਤੇਰੀ ਘਰ ਦੀ ਦਾ?
ਘਰ ਦੀ ਨਾਂ ਗੁਰਜੀਤ ਕੌਰ।
ਇਹ ਕਿੱਥੇ ਹੈ ਇਹਦੀ ਡੈਥ ਹੋਈ ਆ, ਐਸ ਹਸਪੀਟਲ ਕੇ ਉੱਥੇ?
ਉੱਥੇ ਹੋਈ ਆ ਜੀ। ਇਹਨਾਂ ਝੂਠ ਨਾਲ ਝੂਠ ਮਾਰਿਆ ਵੀ ਮਤਲਬ ਕਿ ਠੀਕ ਆ, ਠੀਕ ਆ। ਉਹਨਾਂ ਕਹਿੰਦੇ ਵੀ ਆਪਾਂ ਇੱਥੇ ਜਾਣਾ। ਮੈਂ ਕਿਹਾ ਜਿੱਥੇ ਖੜਨਾ ਲੈ ਜਾਓ ਆਪਾਂ ਨੂੰ, ਵੀ ਚ- ਚੰਗੀ ਭਲੀ ਤੇ ਹੈਗੀ ਵੀ ਤੁਰ ਕੇ ਗਈ ਤੇ ਤੇ ਉਹਨਾਂ ਪਤਾ ਨਹੀਂ ਪਾ ਕੇ ਲਿਆਂਦਾ ਵਾ ਤੇ ਐਦਾਂ ਕਰਕੇ ਵੀ ਇੱਥੇ ਆਂਦੇ ਆ ਵੀ ਇੰਡੀਵੇਟਰ ਤੇ ਲਿਆ ਕੇ ਪਾਤਾ ਵੀ ਇਹ ਦਸ ਮਿੰਟ ਹੀ ਪਤਾ ਲੱਗ ਗਿਆ ਮੈਨੂੰ ਵੀ ਆਂਦੇ ਹੈ ਨਹੀਂ।
ਅੱਛਾ, ਤੇ ਉਹ ਜਿਹੜੀ ਮੈਡਮ ਲੈ ਕੇ ਆਈ, ਉਹਦਾ ਨਾਂ ਕੀ ਆ?
ਉਹਦਾ ਨਾਂ ਗਗਨਦੀਪ ਕੌਰ।
ਗਗਨਦੀਪ ਕਿੱਥੋਂ ਦੀ ਆ?
ਜਿਹੜੇ ਆਏ?
ਉਹ ਪ- ਪੱਟੀ ਦੀ ਆ।
ਉਹਦਾ ਹਸਪੀਟਲ ਵਾ?
ਹਸਪੀਟਲ ਆਇਆ, ਹਸਪੀਟਲ।
ਜਿਹੜੇ ਨਾਲ ਆਏ ਉਹ ਕੌਣ ਆ?
ਉਹਨਾਂ ਉਹ ਕੰਪਾਊਂਡਰ ਜੇ ਆ, ਇੱਕ ਡਰਾਈਵਰ ਆ, ਉਹਨਾਂ ਨੇ ਮੇਰੀਆਂ ਇੱਥੇ ਲੱਤਾਂ ਮਾਰੀਆਂ ਉਹਨੇ ਮੇਰੇ, ਉਹਨਾਂ ਮੇਰੇ ਮੈਨੂੰ ਕੁੱਟਿਆ ਉਹਨਾਂ, ਲ- ਲੱਤਾਂ ਮਾਰੀਆਂ ਵਾ।
ਤੈਨੂੰ ਕੁੱਟਿਆ? ਤੇਰੀ ਮਿਸਿਸ ਦੀ ਮੌਤ ਹੋ ਗਈ ਆ?
ਮੌ- ਹਾਂਜੀ।
ਬੱਚੇ ਦੀ ਵੀ?
ਬੱਚੇ ਦੀ ਵੀ ਹੋ ਗਈ ਆ। ਮੈਂ ਘਰੋਂ ਚੰਗਾ ਭਲਾ ਖੜਿਆ ਵਾ।
ਪਰ ਉਹ ਇੱਥੋਂ ਭੱਜ ਗਏ ਨੇ?
ਇੱਥੋਂ ਭੱਜ ਗਏ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਮੈਨੂੰ ਕਾ- ਤੇ ਚਾਹੀਦਾ ਇਨਸਾਫ ਚਾਹੀਦਾ ਵਾ ਕਿ ਦੋ ਜਾਣੇ ਗਏ ਮੇਰੇ, ਜਾਨਾਂ ਗਈਆਂ ਮੇਰੀਆਂ ਦੋ।
ਬਸ।
ਜਾਂਦੀ ਵੇਖੋ ਕੈਮਰੇ ਲੱਗੇ ਇਹਨਾਂ ਡਰਾਈਵਰ ਇਹਨਾਂ ਡਰਾਈਵਰ
ਕਿੰਨੇ ਡਰਾਈਵਰ ਕਿਹੜੇ ਪੁਲਿਸ ਵਾਲੇ ਪਏ ਗੱਲ ਦੱਸੋ, ਬਿਆਨ ਦਿਓ ਇੱਥੇ, ਬਿਆਨ ਦਿਓ ਫਿਰ ਇੱਥੇ।
ਆਹੋ, ਆ ਪੁਲਿਸ ਵਾਲੇ ਸਾਡੇ ਗਲ ਪਏ ਇੱਥੇ ਤੇ ਇਹੋ ਪੁਲਿਸ ਵਾਲੇ ਨਹੀਂ ਕਿਉਂ ਨਹੀਂ ਪਏ? ਇਹ ਸਾਰਾ ਸਾਰਾ ਹਸਪਤਾਲ ਹੀ ਉਹ ਮੁੰਡੇ ਦੇ ਚਪੇੜ ਮਾਰੀ ਆਪੋ।
ਕੁੜੀ ਕਿੱਥੇ ਜਾ
ਚੁੱਪ ਕਰ ਯਾਰ।
ਇਹਨੇ ਇਹਨੇ ਚਪੇੜਾਂ ਵੀ ਮਾਰੀਆਂ ਉਹ ਐਸਐਚਓ ਨੇ, ਉਹਨੇ ਮਾਰੀਆਂ ਚਪੇੜਾਂ ਤੇ।
ਮੀਡੀਆ ਦੇ ਸਾਹਮਣੇ
ਐਸਐਚਓ ਨੇ ਉਹ ਪੁਲਿਸ ਵਾਲਿਆਂ ਨੇ ਮਾਰੀਆਂ ਜੀ।
ਕਿੰਨੇ ਮਾਰੀਆਂ
ਜਦੋਂ ਇਹਨੇ ਰੌਲਾ ਪਾਇਆ ਨਾ ਤਾਂ ਪੁਲਿਸ ਵਾਲਿਆਂ ਨੇ ਕਹਿਤਾ ਰੌਲਾ ਪਾਉਣ ਦੀ ਲੋੜ ਕਿ ਚਪੇੜ ਵੀ ਮਾਰੀ।
ਮੇਰੇ ਦੋ ਚਪੇੜਾਂ ਮਾਰੀਆਂ।
ਉਹ ਐਸਐਚਓ ਨੇ
ਦੋ ਚਪੇੜਾਂ ਮਾਰੀਆਂ।
ਉਹ ਮੈਂ ਵੀ ਭਾਈ ਉਹ ਫੋਨ ਇਹਨਾਂ ਕੋਲੇ ਜੋ।
ਕਿਹੜੀ ਗੱਲ ਚ ਚਪੇੜਾਂ ਮਾਰੀ ਤੈਨੂੰ?
ਮੈਂ ਸਰਦਾਰ ਜੀ ਮੈਨੂੰ ਆਂਦਾ ਚੁੱਪ ਕਰ, ਮੈਂ ਕਿੱਦਾਂ ਚੁੱਪ ਕਰਾਂ ਇੱਥੇ ਕਰਕੇ।
ਜਦੋਂ ਸਾਡਾ ਪਰਿਵਾਰ ਮਰਿਆ ਰੌਲਾ ਨਹੀਂ ਉਹਨੇ ਸਾਡੇ ਗਲ ਪਏ ਉਹਦੇ।
ਨਹੀਂ, ਕੋਈ ਗਲਤ ਕੰਮ ਕੀਤਾ ਸੀ?
ਮੈਂ ਕੁਝ ਵੀ ਨਹੀਂ ਗਲਤ, ਮੈਂ ਉਹ ਕਿਹਾ ਵੀ ਮੈਂ ਕਰਾਂ ਕੀ?
ਰੋਣਾ ਖਲੋਣਾ ਤੇ ਹੈਗਾ ਹੀ ਆ।
ਮੈਂ ਹੁਣ ਮੇਰੀ ਜਾਨ ਗਈ, ਮੈਂ ਚੁੱਪ ਕਿੱਦਾਂ ਕਰ ਸਕਦਾ ਮੈਂ?
ਆਹ ਜਿਹੜਾ ਪੁਲਿਸ ਵਾਲਿਆਂ ਨੇ ਉਹਨੇ ਮਾਰੀਆਂ ਜੀ।
ਫੋਨ ਉਹਦਾ ਮੈਡਮ ਦਾ।
ਤੁਹਾਡਾ ਆਪਦਾ ਪਿੰਡ ਕਿਹੜਾ ਵਾ?
ਮੇਰਾ ਬੁਰਜ ਲੈ ਕੇ ਪੱਟੀ ਦਾ ਹਸਪਤਾਲ ਆ, ਇੱਥੇ ਮੇਰੇ ਗਲ ਪਏ ਉਹਨਾਂ ਦੇ ਕੰਪਾਊਂਡਰ।
ਝੂਠ ਨਾ ਮਾਰੀਆਂ ਤੇ
ਲੱਤਾਂ ਮਾਰੀਆਂ ਗਈਆਂ। ਮੈਂ ਇੱਕ ਮੇਰੀ ਘਰ ਦੀ ਗਈ ਆ, ਇੱਕ ਮੇਰਾ ਮੁੰਡਾ ਗਿਆ ਵਾ।
ਘਰੋਂ ਚਲ ਗਏ ਨੇ। ਉਹ ਕਿੱਦਾਂ ਚੁੱਪ ਹੋ ਜੇ, ਕਿੱਦਾਂ ਚੁੱਪ ਹੋਵੇ ਜਦੋਂ ਮੇਰੇ ਅੱਖਾਂ ਦੇ ਸਾਹਮਣੇ ਚੰਗੀ ਭਲੀ ਮੈਂ ਲਿਆਈ ਆ ਤੇ ਦੋ ਜੀ ਲੈ ਕੇ ਬਹਿ ਗਈ, ਤੈਨੂੰ ਇਹਨਾਂ ਨੇ ਭਜਾ ਦਿੱਤਾ ਵਾ।
ਕਿਹਦਾ ਕਸੂਰ ਕਿਹਦਾ ਵਾ?
ਕਸੂਰ ਆ ਗਗਨ ਮੈਡਮ ਦਾ।
ਰਾਏ ਹਸਪਤਾਲ ਦੀ ਮੈਡਮ ਆ।
ਹਸਪਤਾਲ।
ਇੱਥੇ ਕੀ ਲੈਣ ਆਏ ਜੋ?
ਇਹ ਤੇ ਉੱਥੇ ਕਹਿੰਦੇ
ਕੰਪਾਊਂਡਰ ਆ ਜ਼ਿੰਮੇਵਾਰ ਉਹ ਆ ਮੈਡਮ, ਇੱਕ ਉਹਦੇ ਕੰਪਾਊਂਡਰ ਜ਼ਿੰਮੇਵਾਰ ਆ, ਕਤਲ ਉਹਨਾਂ ਨੇ ਕਰਵਾਏ ਦੋ। ਇੱਥੇ ਬਿਆਨ ਦੋ। ਇੱਥੇ ਕੀ ਲੈਣ ਆਏ ਜੋ?
ਇਹ ਤੇ ਉਹ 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 ਤੋਂ ਆਂਦਾ ਵੀ ਇੱਥੇ ਬੱਸ ਦੀ ਗੱਲ ਨਹੀਂ ਆ।
ਇੱਥੇ ਬਸ ਉੱਥੇ ਆਪਰੇਸ਼ਨ ਕਰਨਾ ਹੋਵੇ ਤਾਂ।
ਚਾਰ ਘੰਟੇ ਅੰਦਰ ਰੱਖਿਆ ਵਾ, ਚੰਗੀ ਭਲੀ ਖੜੀ ਆ, ਤੁਰ ਕੇ ਗਈ ਆ, ਚਾਰ ਘੰਟੇ ਅੰਦਰ ਆਪਰੇਸ਼ਨ ਤੇ ਰੱਖੇ।
ਐਂਬੂਲੈਂਸ ਕਰ ਫੋਨ, ਪੱਟੀ ਚੱਲ ਗਏ ਹਸਪਤਾਲ।
ਪੱਟੀ ਜਾਣਾ ਵਾ ਹੋਵੇ ਕਰ।
ਚੱਲ ਬਾਹੂ ਆ ਕਿੱਥੇ ਉਂਝ ਵਾਲੀ ਗੱਲ ਕਰਦੇ, ਚੱਲ ਐਂਬੂਲੈਂਸ
ਉਹ ਐਂਬੂਲੈਂਸ ਦਾ ਨੰਬਰ ਕਿੰਨਾ ਵਾ? ਕਿੱਥੇ ਉਹ ਵੀਡੀਓ ਕਿਹਦੇ ਕੋਲ ਸੀ? ਉਹ ਐਂਬੂਲੈਂਸ ਦਾ ਨੰਬਰ ਕਿੰਨਾ ਵਾ? ਉਹ ਨਹੀਂ ਪੱਟੀ ਚੱਲ ਦੋ ਇਹਨਾਂ ਨੂੰ ਮੁਲਾਜ਼ਮਾਂ ਨੂੰ ਇੱਥੇ ਰਿਪੋਰਟ ਦਿਓ।
ਚੱਲ ਕੋਈ ਨਹੀਂ, ਮੈਂ ਗੱਲ ਕਰਦਾ ਦਾ ਭਰਾ ਆ ਕਰ ਗੱਲ ਤੂੰ।
ਕੀ ਰੌਲਾ ਜਿਹਾ
ਇੱਥੇ ਤੇ ਲਾਈਨ ਆਰਡਰ ਦੀ ਪ੍ਰੋਬਲਮ ਆਈ, ਕੋਈ ਲੜਕੀ ਦੀ ਡੈਥ ਹੋਈ ਹੈ। ਬਾਕੀ ਉਹ ਪੱਟੀ ਵੀ ਜਿਹੜੀ ਕੋਈ ਗੱਲਬਾਤ ਹੋਈ ਸਾਨੂੰ।
ਕੋਈ ਗੱਲਬਾਤ ਪਰਿਵਾਰ ਨਾਲ ਕੋਈ ਕੁੱਟਮਾਰ ਵੀ ਕੋਈ ਹੋਈ ਕਹਿੰਦੇ ਕਹਿੰਦੇ ਵੀ?
ਮੇਰੀ ਹੋਈ ਸਰ ਜੀ, ਕੰਪਾਊਂਡਰਾਂ ਨੇ ਕੁੱਟਿਆ ਮੈਨੂੰ।
ਇਹ ਸਾਨੂੰ ਨਹੀਂ ਪਤਾ ਇਸ ਬਾਰੇ।
ਮੈਂ ਸਰਦਾਰ ਜੀ ਮੈਂ ਦੱਸਣ ਦਿਆਂ ਵਾਂ।
ਇੱਕ ਮਿੰਟ, ਇਹਨੂੰ ਪਤਾ ਜਾਂ ਉਹਨਾਂ ਵੈਰੀ ਵੈਰੀਫਾਈ ਕਰ ਲਾਂਗੇ ਜਿਹੜੀ ਵੀ ਹੋਈ ਹੋਊ।
ਮੈਨੂੰ ਦੱਸਣ ਦਿਆ। ਵੈਰੀਫਾਈ ਸਰਦਾਰ ਜੀ, ਮੈਂ ਕਹਿੰਦਾ ਵੀ
ਯਾਰ ਗੱਲ ਤੇ ਕਰ ਲੈਂਦੇ, ਗੱਲ ਤੇ ਕਰ ਲੈਂਦੇ।
ਕੋਈ ਪੁਲਿਸ ਨੇ ਵੀ ਕੁੱਟਮਾਰ ਕੀਤੀ ਤੁਹਾਨੂੰ?
ਕਰੋ ਕਰੋ ਜੀ, ਕਰੋ।
ਇੱਕ ਮਿੰਟ, ਤੁਸੀਂ ਹੁਣੇ ਕਹਿ ਰਹੇ ਪੁਲਿਸ ਨੇ ਕੁੱਟਮਾਰ ਕੀਤੀ।
ਸਰਦਾਰ ਜੀ ਮੈਂ ਕਦੋਂ ਮੈਂ ਕਿਹਾ ਕੰਪਾਊਂਡਰਾਂ ਨੇ ਕੁੱਟਿਆ ਮੈਨੂੰ।
ਤੁਸੀਂ ਕਹਿੰਦੇ ਪੁਲਿਸ ਨੇ ਕੁੱਟਮਾਰ ਕੀਤੀ। ਨਹੀਂ, ਇਹਨਾਂ ਨੇ ਕਿਹਾ ਭਾਈ ਗਲਤ ਨਾ ਨਾ ਗੱਲ ਕਰੋ।
ਛੱਡੋ ਯਾਰ।
ਚਲੋ ਸਰਦਾਰ ਜੀ, ਹੁਣ ਇਹਨਾਂ ਪੱਟੀ ਜਾਣ ਦੋ ਸਾਨੂੰ, ਅਸੀਂ ਉੱਥੇ ਗੱਲਬਾਤ
ਇੱਕ ਮਿੰਟ, ਉਹ ਤੁਸੀਂ
ਇੱਕ ਵਾਰੀ ਇੱਥੇ ਵੀ ਦਰਖਾਸਤ ਦੇਣੀ ਅਸੀਂ।
ਦਰਖਾਸਤ ਚੱਲਦੀ ਉਹਨਾਂ ਨੇ ਲਿਖ ਲਿਆ।
ਦਰਖਾਸਤ ਸਰਦਾਰ ਜੀ ਲਿਖੀ ਤੁਸੀਂ?
ਇੱਥੇ ਵੀ ਲਿਖਣੀ ਹੈ।
ਕੀ ਲਿਖਿਆ ਕੀ ਲਿਖਾਇਆ?
ਆਪਣੇ ਨਾਲ
ਯਾਰ ਜੋ ਲਿਖਾਉਣਾ।
ਕਿੰਨੇ ਲਿਖਾਇਆ ਵਾ? ਲਿਖਾਇਆ ਕੀ ਆ? ਕੀ ਲਿਖਾਇਆ?
ਓਏ ਕਾਲੇ ਨਾ ਪਾਓ ਯਾਰ,
ਫਿਰ ਲਿਖਾਇਆ ਕੱਖ ਵੀ ਨਹੀਂ ਐਵੇਂ ਕਹੀ ਜਾਂਦੇ ਦਰਖਾਸਤ ਲਿਖੀ।
ਗੱਲ ਹੀ ਨਹੀਂ ਕੋਈ ਸੁਣਦਾ।
ਮੈਨੂੰ ਪਤਾ ਵੀਰ, ਮੈਂ ਐਸਐਚਓ ਆ, ਮੈਨੂੰ ਪਤਾ ਵਾ। ਅਸੀਂ ਅਨਪੜ੍ਹ ਥੋੜੀ ਆ, ਅਸੀਂ ਅਨਪੜ੍ਹ ਥੋੜੀ ਆ ਯਾਰ।
ਮੀਡੀਆ ਵਾਲੇ ਤੁਸੀਂ ਆਏ ਜੇ।
ਆਪਾਂ ਗੱਲ ਕਰਨ ਦੇ ਆ, ਮੈਂ ਉਹਨਾਂ ਨੂੰ ਪੁੱਛਣ ਡਿਆ ਵਾ।
ਮੈਂ ਸਰਦਾਰ ਜੀ ਗੱਲ ਕਰਨ ਦਿਆ ਵਾਂ।
ਤੇ ਇਹਦਾ।
ਭੈਣ, ਕੋਈ ਗੱਲ ਨਹੀਂ ਆ, ਮੈਂ ਉਹਨਾਂ ਨੂੰ ਪੁੱਛਣ ਡਿਆ ਤੂੰ ਸਾਲਾ ਵੱਡਾ ਚਾਦਰ। ਮੈਂ ਆਪਣੇ ਪ੍ਰੂਫ ਲੈਣੇ ਨਹੀਂ ਆ, ਮੈਂ ਭਰਾ ਵਾਂ ਕੁੜੀ ਦਾ, ਪਿਓ ਵੀ ਆ।
ਤੇ ਪ੍ਰੂਫ ਸਾਰੇ ਲੈਣੇ ਇਹਦੇ ਕੋਲ, ਇਹਦੀ ਜ਼ਿੰਮੇਵਾਰੀ ਸਾਰੇ ਇੱਥੇ ਪਾਊਗਾ ਕੇਸ। ਯਾਰ ਪਾਲੀ ਕੇਸ
ਸਾਰਾ ਸਾਰਾ ਇੱਥੇ ਆਉਣਾ ਜੀ।
ਕਾਹਦਾ ਕੇਸ ਪਾਏਗਾ ਸਾਨੂੰ
ਆਹੋ। ਇਹਨੂੰ ਯਾਰ ਸਾਨੂੰ ਤੂੰ ਬੰਦਿਆਂ ਨੂੰ ਦੱਸ ਦੇ ਹੋਣਾ, ਦੱਸ ਦੇ ਤੁਹਾਡੀ ਪਰਚੀਆਂ ਕੋਈ ਨਹੀਂ ਯਾਰ, ਕੱਲੇ ਦੀ ਨਹੀਂ ਕੋਈ ਜ਼ਿੰਮੇਵਾਰੀ ਉਹਦੀ, ਕੱਲੇ ਦੀ ਕੋਈ ਜ਼ਿੰਮੇਵਾਰੀ ਨਹੀਂ, ਕੱਲੇ ਦੀ ਕੋਈ ਜ਼ਿੰਮੇਵਾਰੀ ਨਹੀਂ, ਅਸੀਂ ਭਰਾ ਆ ਸਾਡੇ ਨਾਲ।
ਬਾਜੀ ਦੱਸ।
ਇਹ ਗੱਲ ਦੱਸੋ ਮੇਰੇ ਨਾਲ
ਕੀ ਖੂਨ ਲਾਉਂਦਾ?
ਕੀ ਆ ਕੀ ਹਾਂ ਜ਼ਿੰਮੇਵਾਰੀ ਮੇਰੀ ਹੈ ਜੀ।
ਇਹਨੂੰ ਪੁੱਛ ਦੀ ਬਾਤ ਨਹੀਂ ਜੇ ਪੁੱਛੀ।
ਬਾਤ ਨਹੀਂ ਪੁੱਛੀ, ਤੁਸੀਂ ਮਰਵਾਇਆ ਵਾ ਰਲ ਮਿਲ ਕੇ, ਰਲ ਮਿਲ ਕੇ ਮਰਵਾਇਆ ਵਾ।
ਨਹੀਂ ਦੱਸ ਵੀ ਨਾ ਭੈਣ।
ਪਿੱਛੇ ਡਾਕਟਰ ਰਗੜ ਨਹੀਂ ਪਿੱਛੇ ਤੁਹਾਨੂੰ ਸਾਡੇ ਨਾਲ ਨਹੀਂ ਬੁਲਾਉਣ ਦੀ ਲੋੜ
ਨਹੀਂ ਪੁੱਛਿਆ ਨਹੀਂ
ਬਾਤ ਨਹੀਂ ਪੁੱਛੀ ਕਿੱਥੇ ਥੋੜੀ ਕਰਤੂਤ ਤੁਹਾਡੀ ਤੁਹਾਡੀ ਥੋੜੀ ਅੱਜ ਤੁਸੀਂ ਇਹਨੂੰ ਮਾਰ ਕੇ ਜਾ ਕਿੱਥੇ ਯਾਰ ਮੀਡੀਆ ਵਾਲੇ, ਇੱਧਰ ਆਓ ਭਾਈ।
ਭਾਬੀ ਲਿਆਈ ਸਾਨੂੰ, ਮੈਨੂੰ
ਮੈਂ ਲਿਖਿਆ ਚੰਗੇ ਪੋਚਾ ਤੇ ਨਾਲ ਲਿਖਿਆ ਮੇਰਾ, ਮੈਂ ਲਿਆਈ ਸੀ, ਠੀਕ ਹੈ ਨਾ?
ਸਾਡੇ ਘਰੋਂ ਹੋ ਕੇ ਆਇਆ।
ਉਹ ਕੌਣ ਆ?
ਉਹ ਵੀ ਤੁਹਾਡਾ
ਆ ਕੇ ਕਿਉਂ ਆ?
ਉਹਨੂੰ ਪੁੱਛ।
ਹੋਰ ਕੋਈ ਬਾਤ ਪੁੱਛੀ ਜਾਂਦੇ
ਘਰੋਂ ਹੋ ਕੇ ਆਏ, ਪਰ ਉਦੋਂ ਕਿਉਂ ਨਹੀਂ ਮਗਰ ਆਈਆਂ?
ਯਾਰ ਇਹ ਕਹਿੰਦੇ।